ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਸਾਡੇ ਲਗਭਗ ਅਠਤਾਲੀ ਘੰਟੇ ਹੋ ਗਏ ਆ ਸਾਨੂੰ, ਜਿਹਦੇ ਵਿੱਚੋਂ ਸਿਰਫ ਤਿੰਨ ਘੰਟੇ ਬੱਤੀ ਦਿੱਤੀ ਗਈ ਆ, ਉਹ ਵੀ ਸਵੇਰ ਦਾ ਟਾਈਮ, ਜਦੋਂ ਸਵੇਰੇ ਛੇ ਵਜੇ ਬੱਤੀ ਆਉਂਦੀ ਆ ਤੇ ਨੌਂ ਵਜੇ ਤੱਕ ਬੱਤੀ ਸਿਰਫ ਜਿਹੜੀ ਆ ਉਹ ਦਿੱਤੀ ਗਈ ਆ।
ਵੀਰ, ਨਾ ਸਾਡੇ ਸਵੇਰ ਦੀ ਲਾਈਟ ਆਈ ਆ, ਕੱਲ ਦੀ ਕੱਲ ਦੀ ਨਾ ਕੱਲ ਆਈ ਆ ਨਾ। ਹਾਂ
ਪਰ ਇੱਕ ਵਾਰੀ ਇੱਕ ਵਾਰੀ ਸਾਡੀ ਵੀ ਬੇਨਤੀ ਸੁਣ ਲਓ।
ਹੂੰ
ਸਭ ਤੋਂ ਪਹਿਲੀ ਗੱਲ ਬੇਨਤੀ ਹੈ ਨਾ ਕਿ ਅਸੀਂ ਹੈਗੇ ਆ ਛੋਟੇ ਮੁਲਾਜ਼ਮ ਆਪਣੇ, ਹਨਾ?
ਹੂੰ ਹੂੰ ਹੂੰ
ਸਾਨੂੰ ਉਹਨਾਂ ਨੇ ਗ੍ਰਿਡਾਂ ਤੇ ਬਿਠਾਇਆ, ਜਿੱਦਾਂ ਸਾਨੂੰ ਉਹ ਕਹਿਣਗੇ, ਸਾਡੀ ਮਜਬੂਰੀ ਹੈ ਪਤਾ ਕਰਨਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ ਅਸੀਂ ਆਪਣੀ, ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਜੇ ਅਸੀਂ ਨਹੀਂ ਚਲਾਉਂਦੇ ਤੇ ਤੁਹਾਡੇ ਕੋਲ ਮਰਦੇ ਆ, ਅਗਰ ਚਲਾਉਂਦੇ ਆ ਤੇ ਫਿਰ ਉਹਨਾਂ ਕੋਲ ਮਰਨੇ ਆ, ਸਾਨੂੰ ਸਸਪੈਂਡ ਕਰ ਦੇਣਗੇ।
ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਜਲੀ ਬੋਰਡ ਦੇ ਵਿੱਚ, ਇਹਨਾਂ ਕੋਲ ਬਿਜਲੀ ਘਰ ਆ ਕੇ ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਆ, ਨੌਸ਼ਹਿਰਾ ਮੱਝਾ ਸਿੰਘ ਕਸਬਾ ਵਾ, ਉੱਥੇ ਬੱਤੀ ਆ ਰਹੀ ਆ, ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ?
ਤੇ ਫਿਰ ਤੁਸੀਂ ਇੱਥੇ ਆ ਜਾਓ, ਫਿਰ ਤੁਸੀਂ ਕਹੋ ਵੀ ਸਾਡਾ ਧੱਕੇ ਕਰਨ ਦੇ ਆ, ਕਹਿ ਦਿਓ ਤੁਸੀਂ ਵੀ।
ਨਹੀਂ, ਉਹ ਨਹੀਂ, ਮੇ- ਮੇਰੇ ਬੇਨਤੀ ਮੇਰਾ ਵੀਰ ਹੈ, ਤੁਸੀਂ ਆਪਣਾ ਪ੍ਰੋਟੈਸਟ ਕਰੋ, ਅਸੀਂ ਤੁਹਾਡੇ ਨਾਲ ਆ। ਪਰ ਇਹ ਹੈ ਕਿ ਸਾਡੀ ਵੀ ਨੌਕਰੀ, ਸਾਡਾ ਵੀ ਥੋੜਾ ਜਿਹਾ ਨਾ ਦੇਖ ਕੇ ਰੱਖਣਾ ਮੇਰਾ ਵੀਰ।
ਹਾਂ,
ਜਿਹੜੀ ਗੱਲ ਮੈਂ ਤਾਂ ਮਜਬੂਰੀ ਤੇ ਮੈਂ ਮੈਂ- ਮੇਰਾ ਜੀ ਸਕਦਾ ਬੰਦ ਕਰਾਂ।
ਨਹੀਂ ਬਿਲਕੁਲ ਯਾਰ, ਪਤਾ ਗੱਲ ਕੀ ਆ, ਦੋ ਦਿਨ ਲਾਈਟ ਨਹੀਂ ਆਈ।
ਇੱਧਰਲੇ ਹੱਥ ਵਾਲਾ, ਇੱਧਰਲੇ ਹੱਥ।
ਅੱਜ ਵੀ ਅਸੀਂ ਸਾਰਾ ਕੁਝ ਤੇ ਸ਼ਹਿਰ, ਅਸੀਂ ਇਹ ਸੋਚਿਆ ਵੀ ਪਟਿਆਲੇ ਤੋਂ ਲਾਈਟ ਨਹੀਂ ਆਉਂਦੀ, ਸ਼ਹਿਰ ਵੀ ਚੱਲਣ ਡਿਆ, ਧਾਰੀਵਾਲ ਤੋਂ
ਇਹ ਏਦਾਂ ਰੱਖ।
ਸ਼ਹਿਰ ਚੱਲਦਾ ਵਾ।
ਨੌਸ਼ਹਿਰਾ ਵੀ ਚੱਲ ਰਿਹਾ ਤੇ ਪਿੰਡਾਂ 'ਚ ਲਾਈਟ ਨਹੀਂ ਆ ਰਹੀ।
ਚੱਲ।
ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਘੱਲ ਰਹੀ ਆ, ਕੋਈ ਸਰਕਾਰ ਦੇ ਨਾਲ ਕੋਈ ਰੋਸ ਨਹੀਂ ਆ, ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ। ਨਹੀਂ, ਅਸੀਂ ਤਾਂ ਸੋਚ ਲਾਂਗੇ, ਪਰ ਜਿਹੜੇ ਨਿਆਣੇ ਘਰ ਬੈਠੇ ਨਾ, ਉਹ ਨਹੀਂ ਸੌਣ ਡੇ। ਅਸੀਂ ਤੇ ਕੱਢ ਲਾਂਗੇ ਰਾਤ, ਬੱਚੇ ਬੱਚੇ ਕਿੱਦਾਂ ਕੱਢਣਗੇ?
ਨਿੱਕੇ ਨਿੱਕੇ ਬੱਚੇ ਆ, ਸਾਨੂੰ ਪਤਾ ਵਾ ਤਰਸ ਆਉਂਦਾ ਸਾਨੂੰ, ਸਾਡੇ ਵੀ ਨਿੱਕੇ ਬੱਚੇ ਆ।
ਤੁਸੀਂ ਇੱਥੇ ਤੁਸੀਂ ਇੱਥੇ ਬੈਠੋ, ਅਸੀਂ ਤੁਹਾਡਾ ਪਾਣੀ ਦਾ ਇੰਤਜ਼ਾਮ ਕਰਦੇ ਹਾਂ, ਚਾਹ ਪਾਣੀ ਦਾ ਇੰਤਜ਼ਾਮ ਕਰਦੇ ਹਾਂ।
ਪਾਣੀ ਦਾ ਹਰੇ ਬੱਚਿਆਂ ਨੂੰ ਪਾਣੀ
ਭਰਾ, ਪਾਣੀ ਦਾ
ਤੁਹਾਡੇ ਬੱਚਿਆਂ ਦਾ ਬੱਚਿਆਂ ਦਾ
ਦਾ ਲੋੜ ਹੈਗੀ।
ਇੰਤਜ਼ਾਮ ਨਹੀਂ ਸਾਨੂੰ ਚਾਹੀਦਾ, ਸਾਨੂੰ ਲਾਈਟ ਚਾਹੀਦੀ ਆ।
ਕਰਨਾ ਸੀ, ਲੈ ਚਾਹੀਦੇ ਸੀ।
ਲਾਈਟ ਸਾਨੂੰ ਦੱਸੋ ਕਦੋਂ ਚੱਲਣੀ ਚਾਹੀਦੀ, ਸ਼ਹਿਰ ਦੀ ਬੰਦ ਕਰ ਦਿਓ। ਫਿਰ ਅਸੀਂ ਆ ਸਾਰੇ ਜਾਣੇ ਜਿ- ਜਿੰਨੇ ਵੀ ਯੂਥ ਦੇ ਸਾਡੇ ਕੋਲ ਤੀਹ ਚਾਲੀ ਮੁੰਡੇ ਹੈਗੇ, ਅਸੀਂ ਪਿੰਡ ਇੱਥੇ ਆਣ ਕੇ ਗ੍ਰਿਡ ਵਿੱਚ ਪੁੱਛਿਆ ਕਿਉਂ ਨਹੀਂ ਲਾਈਟ ਆ ਰਹੀ। ਉਹਨਾਂ ਕਿਹਾ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ, ਸ਼ਹਿਰਾਂ ਵਿੱਚ ਲਾਈਟ ਛੱਡ ਦਿਓ, ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਰਾਤ ਰਾਤ ਕੱਟ ਲੈਣੀ ਆ।
ਪਾਵਰ ਕੱਟ ਲੱਗੀ ਆ ਪਟਿਆਲੇ ਤੋਂ, ਜਦੋਂ ਕੈਂਸਲ ਹੋ ਗਈ ਮੈਂ ਉਸ ਵੇਲੇ ਲਾ ਦੇਣੀ ਆ ਜੀ ਸਪਲਾਈ। ਤੁਹਾਡੀ ਮਜਬੂਰੀ ਆ, ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬੰਦ ਨਹੀਂ ਕਰ ਸਕਦੇ ਤੇ ਬੰਦ ਨੂੰ ਚਲਾ ਨਹੀਂ ਸਕਦੇ। ਜਦੋਂ ਕੱਟ ਕੈਂਸਲ ਹੋ ਗਈ ਅਸੀਂ ਉਸੇ ਵੇਲੇ ਲਾ ਦੇਣੀ।
ਮੇਰਾ ਨਾਮ ਜੀ ਜਸਵਿੰਦਰ ਸਿੰਘ ਬਾਠ ਆ, ਮੈਂ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਸਮੱਸਿਆ ਇਹ ਆ ਜੀ, ਬਿਜਲੀ ਦੀ ਸਮੱਸਿਆ ਆ ਕਿ ਸਾਡੇ ਲਗਭਗ ਅਠਤਾਲੀ ਘੰਟੇ ਹੋ ਗਏ ਆ ਸਾਨੂੰ, ਜਿਹਦੇ ਵਿੱਚੋਂ ਸਿਰਫ ਤਿੰਨ ਘੰਟੇ ਬੱਤੀ ਦਿੱਤੀ ਗਈ ਆ, ਉਹ ਵੀ ਸਵੇਰ ਦਾ ਟਾਈਮ, ਜਦੋਂ ਸਵੇਰੇ ਛੇ ਵਜੇ ਬੱਤੀ ਆਉਂਦੀ ਆ ਤੇ ਨੌ ਵਜੇ ਤੱਕ ਬੱਤੀ ਸਿਰਫ ਜਿਹੜੀ ਆ ਉਹ ਦਿੱਤੀ ਗਈ ਆ। ਰਾਤ ਦੀ ਸਾਡੇ ਕੱਲ ਰਾਤ ਦੀ ਵੀ ਬੱਤੀ ਬੰਦ ਆ, ਅੱਜ ਦਿਨ ਵੀ ਪੂਰਾ ਬੰਦ ਆ ਤੇ ਹੁਣ ਸ਼ਾਮੀ ਸਿਰਫ ਅੱਧਾ ਘੰਟਾ ਲਾਈਟ ਦਿੱਤੀ ਆ ਤੇ ਹੁਣ ਵੀ ਬੰਦ ਕੀਤੀ ਗਈ ਆ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਜਲੀ ਬੋਰਡ ਦੇ ਵਿੱਚ, ਇਹਨਾਂ ਕੋਲ ਬਿਜਲੀ ਘਰ ਆ ਕੇ ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਆ, ਨੌਸ਼ਹਿਰਾ ਮੱਝਾ ਸਿੰਘ ਕਸਬਾ ਵਾ, ਉੱਥੇ ਬੱਤੀ ਆ ਰਹੀ ਆ ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ? ਇਹਨਾਂ ਕੋਲ ਇੱਕ ਬਹਾਨਾ ਹੈਗਾ ਕਿ ਕਣਕਾਂ ਕਰਕੇ ਬੱਤੀ ਬੰਦ ਕੀਤੀ ਜਾ ਰਹੀ ਆ, ਪਰ ਉਹ ਠੀਕ ਆ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਬੰਦ ਰਹਿੰਦੀ, ਉਹਦੇ ਨਾਲ ਅਸੀਂ ਵੀ ਸਹਿਮਤ ਆ। ਅਸੀਂ ਵੀ ਨਹੀਂ ਚਾਹੁੰਦੇ ਵੀ ਨੁਕਸਾਨ ਹੋਵੇ ਕਿਸੇ ਦਾ ਜਾਂ ਸਾਡਾ ਆਪਣਾ ਨੁਕਸਾਨ ਹੀ ਹੋ ਜਾਵੇ, ਪਰ ਜਿਹੜੀ ਰਾਤ ਨੂੰ ਵੀ ਜਿਹੜੀ ਬੱਤੀ ਬੰਦ ਕਰਨੀ ਆ, ਇਹ ਸਾਨੂੰ ਦੱਸਣ ਵੀ ਇਹ ਕਿਉਂ ਪਿੰਡਾਂ ਦੇ ਵਿੱਚ ਬੱਤੀ ਬੰਦ ਕੀਤੀ ਜਾ ਰਹੀ ਤੇ ਸ਼ਹਿਰਾਂ ਨੂੰ ਕਿਉਂ ਦਿੱਤੀ ਜਾ ਰਹੀ ਹੈ। ਜੇ ਅਗਲੇ ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਹੀਂ ਹੁੰਦਾ ਤੇ ਫਿਰ ਸਾਰੇ ਪਿੰਡ ਜਿਹੜੇ ਬੱਤੀ ਤੇ ਹਰ ਇੱਕ ਨੂੰ ਚਾਹੀਦੀ ਆ, ਲੋਕਾਂ ਦੇ ਨਿਆਣੇ ਇਸ ਵੇਲੇ ਤਰਾਹ ਤਰਾਹ ਕਰਨ ਡੇ ਆ ਜੀ, ਮੱਛਰ ਖਾਣ ਡਿਆ ਵੱਢ ਵੱਢ ਕੇ, ਤੇ ਫਿਰ ਸਾਰੇ ਪਿੰਡ ਜਿਹੜੇ ਆ ਉਹ ਇਕੱਠੇ ਹੋ ਕੇ ਇੱਥੇ ਆਉਣਗੇ, ਅਸੀਂ ਨੁਮਾਇੰਦਗੀ ਕਰਾਂਗੇ ਉਹਨਾਂ ਪਿੰਡਾਂ ਦੀ। ਇਹਨਾਂ ਕੋਲੋਂ ਸਾਨੂੰ ਇੱਥੇ ਆ ਕੇ ਇਹ ਪਤਾ ਲੱਗਾ, ਇਹਨਾਂ ਨੇ ਕਿਹਾ ਕਿ ਤਕਰੀਬਨ ਸਾਰੇ ਪਿੰਡਾਂ ਦੀ ਬੱਤੀ ਬੰਦ ਆ।
ਪੂਰੇ ਪੰਜਾਬ ਦੀ ਬੱਤੀ ਬੰਦ ਹੋਇਆ ਇਸ ਵੇਲੇ ਪਿੰਡਾਂ ਦੀ?
ਇਹਨਾਂ ਇਹਨਾਂ ਦਾ ਕਹਿਣਾ ਇਹੀ ਆ ਜੀ, ਹੁਣ ਸਾਡਾ ਤੇ ਕਿਸੇ ਨਾਲ ਹੋਰ ਜ਼ਿਆਦਾ ਦੂਰ ਸੰਪਰਕ ਨਹੀਂ ਹੈਗਾ, ਸਾਡੇ ਤਕਰੀਬਨ ਲਾਗਲੇ ਪਿੰਡਾਂ ਦੇ ਵਿੱਚ ਸਾਰੇ ਬੰਦ ਆ ਜੀ।
ਮੇਰਾ ਪਿੰਡ ਕੈਲੇ ਕਲਾਂ ਜੀ, ਮੇਰਾ ਨਾਮ ਗੁਰਮੇਜ ਸਿੰਘ ਕੈਲੇ ਕਲਾਂ ਵਾ। ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਕਰ ਰਹੀ ਆ, ਕੋਈ ਸਰਕਾਰ ਦੇ ਨਾਲ ਕੋਈ ਰੋਸ ਨਹੀਂ ਆ, ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ। ਦੋ ਦਿਨ ਹੋ ਗਏ ਲਾਈਟ ਨਹੀਂ ਆ ਰਹੀ ਤੇ ਸਾਡੇ ਬੱਚੇ ਵੀ, ਅਸੀਂ ਅੱਜ ਵੀ ਨਹੀਂ ਆਉਣਾ, ਸਾਨੂੰ ਇਹ ਕਿਹਾ ਗਿਆ ਕਿ ਪਟਿਆਲੇ ਤੋਂ ਲਾਈਟ ਨਹੀਂ ਆ ਰਹੀ। ਤੇ ਅਸੀਂ ਜਦੋਂ ਧਾਰੀਵਾਲ ਫੋਨ ਕੀਤਾ, ਉਹ ਸਾਰਿਆਂ ਘਰਾਂ 'ਚ ਲਾਈਟ ਆ ਰਹੀ ਸੀ, ਨੌਸ਼ਹਿਰਾ ਮੱਝਾ ਸਿੰਘ ਵੀ ਆ ਰਹੀ, ਸਿਟੀ ਵਿੱਚ ਲਾਈਟ ਆ ਰਹੀ, ਪਿੰਡਾਂ ਵਿੱਚ ਲਾਈਟ ਨਹੀਂ ਆ ਰਹੀ। ਫਿਰ ਅਸੀਂ ਆ ਸਾਰੇ ਜਾਣੇ ਜਿ- ਜਿੰਨੇ ਵੀ ਯੂਥ ਦੇ ਸਾਡੇ ਕੋਲ ਤੀਹ ਚਾਲੀ ਮੁੰਡੇ ਹੈਗੇ, ਅਸੀਂ ਪਿੰਡ ਇੱਥੇ ਆਣ ਕੇ ਗ੍ਰਿਡ ਵਿੱਚ ਪੁੱਛਿਆ ਕਿਉਂ ਨਹੀਂ ਲਾਈਟ ਆ ਰਹੀ। ਉਹਨਾਂ ਕਿਹਾ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ, ਸ਼ਹਿਰਾਂ ਵਿੱਚ ਲਾਈਟ ਛੱਡ ਦਿਓ, ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਰਾਤ ਰਾਤ ਕੱਟ ਲੈਣੀ ਆ। ਉਹਨਾਂ ਇਹ ਗੱਲ ਕਹੀ ਆ ਵੀ ਕਣਕ ਦਾ ਸੀਜ਼ਨ ਵਾ ਤੇ ਅੱਗ ਲੱਗ ਸਕਦੀ ਆ, ਪਰ ਸਾਨੂੰ ਆਲਰੇਡੀ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਲਾਈਟ ਨਹੀਂ ਮਿਲਦੀ। ਤਾਂ ਅਸੀਂ ਉਹ ਚੀਜ਼ ਮੰਨਦੇ ਹਾਂ ਕਿ ਉਹ ਕਿਉਂਕਿ ਅਹ, ਕਣਕ ਸਾਡੀ ਵੀ ਆ ਤੇ ਅਸੀਂ ਚਾਹੁੰਦੇ ਅੱਗ ਨਾ ਲੱਗੇ, ਪਰ ਸ਼ਾਮ ਨੂੰ ਤਾਂ ਲਾਈਟ ਪੂਰੀ ਮਿਲਣੀ ਚਾਹੀਦੀ ਨਾ ਸਾਨੂੰ, ਪਰ ਉਹ ਵੀ ਨਹੀਂ ਮਿਲ ਰਹੀ।
ਕਿਉਂਕਿ ਮੈਂ ਗੁਰਮੇਲ ਸਿੰਘ ਐਸਐਸਏ ਡਿਊਟੀ ਕਰਨ ਡਿਆ ਜੀ, ਪਾਵਰ ਇੱਕ ਸੌ ਬੱਤੀ ਕੇਵੀ ਧਾਰੀਵਾਲ ਸਬ ਸਟੇਸ਼ਨ ਤੇ।
ਕਿੱਥੇ ਸਰ?
ਨੰਬਰ ਦੋ ਵੀ ਪਾਵਰ ਕੱਟ ਲੱਗੀ ਆ ਪਟਿਆਲੇ ਤੋਂ, ਜਦੋਂ ਕੈਂਸਲ ਹੋ ਗਈ ਮੈਂ ਉਸ ਵੇਲੇ ਲਾ ਦੇਣੀ ਹੈ ਜੀ ਸਪਲਾਈ। ਤੁਹਾਡੀ ਮਜਬੂਰੀ ਆ, ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬੰਦ ਨਹੀਂ ਕਰ ਸਕਦੇ ਤੇ ਬੰਦ ਨੂੰ ਚਲਾ ਨਹੀਂ ਸਕਦੇ। ਜਦੋਂ ਕੱਟ ਕੈਂਸਲ ਹੋ ਗਈ ਅਸੀਂ ਉਸੇ ਵੇਲੇ ਲਾ ਦੇਣੀ। ਹੋਰ ਇਹ ਵੀ ਸਾਡੇ ਭਰਾ ਹੀ, ਇਹ ਵੀ ਸਾਡੇ ਭਰਾ ਹੀ ਆ, ਅਸੀਂ ਅਸੀਂ ਵੀ ਪਿੰਡਾਂ ਵਿੱਚੋਂ ਆ।
ਲੋਕ ਆਏ ਆ। ਸਵਾਲ ਸਵਾਲ ਸੁਣਿਓ ਨਾ,
ਪਾਵਰ ਕੱਟ ਮੈਂ ਨਹੀਂ ਨਾ ਪ- ਪਟਿਆਲੇ ਫੋਨ ਕਰਕੇ ਕਰ ਕਿਉਂ ਲਾਈ ਕੱਟ।
ਇਹ ਕਦੋਂ ਦੇ ਸਰ ਆਰਡਰ ਆਏ ਤੁਹਾਨੂੰ?
ਇਹ ਮੈਨੂੰ ਆਇਆ ਟਾਈਮ ਹੈਗਾ ਤੇ ਲਿਖਿਆ ਉੱਥੇ, ਮੈਂ ਤੁਹਾਨੂੰ ਨੋਟ ਨੋਟ ਕਰਾ ਦੇਣਾ ਅੰਦਰ ਰਜਿਸਟਰ ਚ।
ਇਹ ਕੀ ਇਹ
ਅਗਲੇ ਹੁਕਮ ਤੱਕ ਬੰਦ ਆ।
ਤੇ ਅੱਜ ਤੋਂ ਹੀ ਆਰਡਰ ਆਇਆ ਕਿ ਜਾਂ ਪਹਿਲਾਂ ਵੀ ਸੀ?
ਇਹ ਲੇਟ ਲੇਟ ਉਸੇ ਟਾਈਮ ਆਉਂਦਾ ਆਰਡਰ।
ਜਿਹੜਾ ਕੱਲ ਰਾਤ ਦਾ ਸਾਢੇ ਗਿਆਰਾਂ ਤੋਂ ਛੇ ਵਜੇ ਦਾ ਸੀ, ਉਹਦਾ ਕੱਟ ਕੋਈ ਹੈਗਾ ਰਿਟਰਨ ਆਪਣੇ ਕੋਲ?
ਉਹਦਾ ਵੀ ਕੋਈ ਆਰਡਰ ਹੈਗਾ?
ਸਾਢੇ ਛੇ ਦੇ ਆਪਣੇ ਜਾਈ ਨਾ ਕਰੋ ਗੱਲ, ਸਾਡੇ ਕੋਈ ਕੱਟ ਨਹੀਂ ਹੈਗਾ।